ਤਾਂ ਦੇਖ ਸਕਦੇ ਹੋ ਘੋੜਸਵਾਰੀ ਦੇ ਜੌਹਰ ਨੇ ਜਿਹੜੇ ਨਿਹੰਗ ਸਿੰਘ ਦਿਖਾ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਕਰ ਰਹੇ ਹੋ। ਨਗਰ ਕੀਰਤਨ ਆ ਜਿਹੜਾ ਕੱਲ੍ਹ ਨਿਕਲ ਚੁੱਕਿਆ ਸੀ, ਅੱਜ ਮਹੱਲਾ ਨਿਹੰਗ ਸਿੰਘਾਂ ਦਾ ਏ।
ਦਮਾਲਗੜ੍ਹ ਦੇ ਨਾਂ ਤੋਂ ਜਾਣਿਆ ਜਾਂਦਾ ਗੁਰਦੁਆਰਾ ਸਾਹਿਬ। ਉੱਥੇ ਜਾ ਕੇ ਬਾਬਾ ਫਤਿਹ ਸਿੰਘ ਜੀ ਇਹ ਮਹਾਂਕਾਲ ਦਾ ਸਰੂਪ ਧਾਰਨ ਕਰਕੇ, ਸ਼ਸਤਰ ਵਿੱਦਿਆ, ਸ਼ਸਤਰ ਬਸਤਰ ਪੂਰੇ ਧਾਰਨ ਕਰਕੇ, ਫਰਲਾ ਸਜਾ ਕੇ ਤੇ ਆਣ ਕੇ ਦੀਵਾਨ ਦੇ ਵਿੱਚ ਗੁਰੂ ਮਹਾਰਾਜ ਨੂੰ ਅਤੇ ਗੁਰੂ ਕੀ ਸੰਗਤ ਨੂੰ ਫਤਿਹ ਗਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲੇ ਤੇ ਆਉਣ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸਜੋ।
ਉੱਚਾ ਬੁੰਗਾ ਜੋ ਸਜੇ ਨਾਮ ਨਿਹੰਗ ਸੁਜਾਨ। ਤਾਂ ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਨੇ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਕਰ ਰਹੇ ਹੋ। ਨਗਰ ਕੀਰਤਨ ਆ ਜਿਹੜਾ ਕੱਲ੍ਹ ਨਿਕਲ ਚੁੱਕਿਆ ਸੀ, ਅੱਜ ਮਹੱਲਾ ਨਿਹੰਗ ਸਿੰਘਾਂ ਦਾ ਏ। ਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਨੇ ਨਿਹੰਗ ਸਿੰਘ, ਗੁਰੂ ਕੀਆਂ ਲਾਡਲੀਆਂ ਫੌਜਾਂ। ਤਾਂ ਦਰਸ਼ਨ ਕਰ ਸਕਦੇ ਹੋ ਤੁਸੀਂ ਇਸੇ ਤਰੀਕੇ ਦੇ ਨਾਲ ਜਿਵੇਂ ਗੁਰੂ ਸਾਹਿਬ ਨੇ ਪੁਰਾਤਨ ਰਵਾਇਤਾਂ ਬਖਸ਼ੀਆਂ ਸੀ। ਤਾਂ ਬਾਬਾ ਜੀ ਨਾਲ ਗੱਲਬਾਤ ਵੀ ਕਰਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਮਹੱਲਾ ਕੱਢ ਰਹੇ ਹੋ, ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬਾਨ ਨੇ ਸ਼ੁਰੂਆਤ ਕੀਤੀ ਸੀ ਉਸ ਤਰੀਕੇ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਜਿਵੇਂ ਗੁਰੂ ਸਾਹਿਬ ਕੱਢਦੇ ਹੁੰਦੇ ਸੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਜੇ ਧੰਨ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਜੋੜ ਮੇਲੇ ਜੋ ਪੰਥ ਖਾਲਸਾ, ਦਲ ਪੰਥ, ਸਮੁੱਚਾ ਸਿੱਖ ਜਗਤ ਬੜੀਆਂ ਚੜ੍ਹਦੀਆਂ ਕਲਾ ਸਹਿਤ ਸ਼ਹੀਦੀ ਜੋੜ ਮੇਲੇ ਮਨਾਉਂਦੇ ਹਨ। ਸੋ ਕੱਲ੍ਹ ਦੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਨਗਰ ਕੀਰਤਨ ਸਜੇ ਅਤੇ ਅੱਜ ਸਰਵ ਸਾਰੇ ਦਲਾਂ ਵੱਲੋਂ ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਜੰਗੀ ਕਰਤੱਵ ਗੁਰੂ ਕੇ ਖਾਲਸੇ ਦੇ, ਉਹ ਅੱਜ ਗੁਰੂ ਕੇ ਫੌ- ਗੁਰੂ ਕੀਆਂ ਫੌਜਾਂ ਜੋ ਹੈ ਮਹੱਲੇ ਚੜ੍ਹੀਆਂ ਹਨ। ਸੋ ਅੱਗੇ ਪੰਡਾ ਸਟੇਡੀਅਮ ਦੇ ਵਿੱਚ ਜਾ ਕੇ ਤੇ ਉੱਥੇ ਘੋੜ ਦੌੜ ਹੋਵੇਗੀ ਅਤੇ ਜੰਗੀ ਕਰਤੱਵ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਦੇ ਨਾਲ ਤੁਸੀਂ ਦੱਸਦੇ ਹੋ ਮਹੱਲੇ ਦਾ ਇਤਿਹਾਸ ਹੈ ਜਿਹੜਾ ਪੁਰਾਤਨ ਇਤਿਹਾਸ ਹੈ, ਸ਼ੁਰੂਆਤ ਕਦ ਤੋਂ ਹੁੰਦੀ ਹੈ, ਗੁਰੂ ਸਾਹਿਬਾਨ ਕਦ ਤੋਂ ਸ਼ੁਰੂ ਕਰਦੇ ਨੇ?
ਇਹ ਸ਼ੁਰੂਆਤ ਗੁਰੂ ਸਾਹਿਬ ਤੋਂ ਹੋਈ ਹੈ, ਗੁਰੂ ਸਾਹਿਬ ਤੋਂ ਹੋਈ ਹੈ, ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਜਦੋਂ ਤੋਂ ਬੁੱਢਾ ਦਲ, ਤਰਨਾ ਦਲ ਹੋਂਦ ਵਿੱਚ ਆਏ, ਉਦੋਂ ਤੋਂ ਹੀ ਜੋ ਕਿ ਜੋੜ ਮੇਲੇ, ਜੰਗੀ ਕਰਤੱਵ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗੀ ਕਰਤੱਵ ਜੋ ਮੀਰੀ ਪੀਰੀ ਦੇ ਸਿਧਾਂਤ ਦੇ ਅਨੁਸਾਰ, ਉਹਦੇ ਅਨੁਸਾਰ ਸੋ ਜੋ ਹੋਲੇ ਮਹੱਲੇ ਜਿਹੜੇ ਉਹ ਖੇਡੇ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਤੇ ਤਾਂ ਇਹਦੇ ਨਾਲ ਬਾਬਾ ਜੀ ਇੱਕ ਹੋਰ ਵੀ, ਤੁਸੀਂ ਜਿਹੜਾ ਫਰਲਾ ਛੱਡਿਆ ਹੁੰਦਾ ਹੈ ਦਮਾਲੇ ਦੇ ਉੱਪਰ, ਤਾਂ ਇਹਦਾ ਇਤਿਹਾਸ ਵੀ ਸੰਖੇਪ ਦੇ ਵਿੱਚ ਸੰਗਤ ਨੂੰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਪੁੱਛ ਰਹੇ ਹਨ ਜੋ ਸਾਡੇ ਸੀਸ ਦੇ ਉੱਪਰ ਫਰਲਾ ਸਜ ਰਿਹਾ, ਉਹਦੇ ਬਾਰੇ ਪੁੱਛ ਰਹੇ ਹਨ ਵੀ ਇਹ ਕਦੋਂ ਤੋਂ ਇਹ ਸਜਣੇ ਸ਼ੁਰੂ ਹੋਏ ਫਰਲੇ। ਸੋ ਇਹ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦੀਵਾਨ ਸਜੇ ਹੋਏ ਸਨ ਤੇ ਉੱਥੇ ਗੁਰੂ ਮਹਾਰਾਜ ਨੇ ਸੰਗਤ ਵਿੱਚ ਬਚਨ ਕੀਤਾ ਵੀ ਜੋ ਅਕਾਲ ਪੁਰਖ ਦਾ ਸਰਗੁਣ ਸਰੂਪ, ਖਾਸ ਸਰੂਪ ਹੈ, ਉਹਦੇ ਕੋਈ ਦਰਸ਼ਨ ਸਾਨੂੰ ਕਰਾ ਸਕਦਾ। ਤੇ ਉਸ ਵਕਤ ਬਾਬਾ ਫਤਿਹ ਸਿੰਘ ਜੀ ਦੀਵਾਨ ਦੇ ਵਿੱਚੋਂ ਉੱਠ ਕੇ ਕੇਸਗੜ੍ਹ ਸਾਹਿਬ ਦੇ ਨਾਲ ਜੋ ਮੰਜੀ ਸਾਹਿਬ ਦਮਾਲਗੜ੍ਹ ਦੇ ਨਾਂ ਤੋਂ ਜਾਣਿਆ ਜਾਂਦਾ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਬਾਬਾ ਫਤਿਹ ਸਿੰਘ ਜੀ ਇਹ ਮਹਾਂਕਾਲ ਦਾ ਸਰੂਪ ਧਾਰਨ ਕਰਕੇ ਸ਼ਸਤਰ ਵਿੱਦਿਆ, ਸ਼ਸਤਰ ਬਸਤਰ ਪੂਰੇ ਧਾਰਨ ਕਰਕੇ ਫਰਲਾ ਸਜਾ ਕੇ ਤੇ ਆਣ ਕੇ ਦੀਵਾਨ ਦੇ ਵਿੱਚ ਗੁਰੂ ਮਹਾਰਾਜ ਨੂੰ ਅਤੇ ਗੁਰੂ ਕੀ ਸੰਗਤ ਨੂੰ ਫਤਿਹ ਗਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਿਰ ਸੰਗਤਾਂ ਨੂੰ ਦੱਸਿਆ ਸੰਗਤਾਂ ਨੂੰ ਦੱਸਿਆ ਵੀ ਇਹ ਅਕਾਲ ਪੁਰਖ ਦਾ ਜੋ ਸਰਗੁਣ ਸਰੂਪ, ਖਾਸ ਸਰੂਪ ਹੈ, ਉਹ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋੜ ਮੇਲੇ ਤੇ ਆਈਆਂ ਹੋਈਆਂ ਸੰਗਤਾਂ ਨੂੰ, ਸਮਾਰ ਸਾਰੀਆਂ ਸੰਗਤਾਂ ਨੂੰ ਸ਼ਹੀਦੀ ਜੋੜ ਮੇਲੇ ਤੇ ਆਉਣ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸਜੋ ਅਤੇ ਤਿਆਰ ਬਰ ਤਿਆਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਨਿਹੰਗ ਸਿੰਘ ਮਹੱਲਾ ਕੱਢ ਰਹੇ ਨੇ, ਦਮਾਲੇ ਦੇ ਉੱਪਰ ਜਿਹੜਾ ਫਰਲਾ ਛੱਡਿਆ ਹੁੰਦਾ ਉਸ ਦਾ ਇਤਿਹਾਸ ਵੀ ਇਹਨਾਂ ਨੇ ਦੱਸਿਆ। ਤਾਂ ਇਸੇ ਤਰ੍ਹਾਂ ਪਿੱਛੇ ਦੀ ਪਿੱਛੇ ਪੂਰੇ ਜਥੇ ਦੇ ਵਿੱਚ ਜਿਹੜੇ ਸਿੰਘ ਨੇ ਪੁਰਾਤਨ ਰਵਾਇਤਾਂ, ਜਿਵੇਂ ਗੁਰੂ ਕਾਲ ਤੋਂ ਮਹੱਲਾ ਜਿਹੜਾ ਕੱਢਿਆ ਜਾਂਦਾ ਗੁਰੂ ਸਾਹਿਬਾਨ ਦੇ ਸਮੇਂ ਤੋਂ, ਤਾਂ ਉਸ ਤਰੀਕੇ ਦੇ ਨਾਲ ਜਿਵੇਂ ਗੁਰੂ ਸਾਹਿਬਾਨ ਸਿੱਖਾਂ ਨੂੰ ਸਿੱਖਿਆ ਦਿੰਦੇ ਸੀ ਜਾਂ ਜਿਸ ਤਰੀਕੇ ਦੇ ਨਾਲ ਮਹੱਲਾ ਪਹਿਲਾਂ ਨਿਕਲਿਆ ਕਰਦਾ ਸੀ, ਤਾਂ ਦੇਖ ਸਕਦੇ ਹੋ ਘੋੜਸਵਾਰੀ ਦੇ ਜੌਹਰ ਨੇ ਜਿਹੜੇ ਨਿਹੰਗ ਸਿੰਘ ਦਿਖਾ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦਿਖਾ ਰਹੀਆਂ ਨੇ। ਉਧਰ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ, ਭੁਜੰਗੀ ਸਿੰਘ ਨੇ ਜਿਹੜੇ ਉਹ ਘੋੜਿਆਂ ਦੇ ਉੱਤੇ ਸਵਾਰ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਮਹੱਲਾ ਸ਼ੁਰੂ ਹੋ ਕੇ ਸ਼੍ਰੀ ਜੋਤੀ ਸਰੂਪ ਸਾਹਿਬ ਪਹੁੰਚ ਚੁੱਕਿਆ। ਤੇ ਇਸ ਤੋਂ ਬਾਅਦ ਬਾਬਾ ਬੰਤਾ ਸਿੰਘ ਬਹਾਦਰ ਕਾਲਜ ਦੇ ਵਿੱਚ ਜਿਹੜੇ ਜੌਹਰ ਨੇ ਘੋੜਸਵਾਰੀ ਦੇ, ਸ਼ਸਤਰ ਵਿੱਦਿਆ ਦੇ, ਉਹ ਦਿਖਾਏ ਜਾਣਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Shri Fatehgarh Sahib.